ਸੰਗਰੂਰ ਦੇ ਧੂਰੀ 'ਚ ਗੰਨਾ ਕਿਸਾਨ ਇੱਕ ਵਾਰ ਫਿਰ ਧਰਨੇ ਪ੍ਰਦਰਸ਼ਨ ਦੇ ਰਾਹ ਦੇ ਉੱਪਰ ਨੇ। ਕਈ ਦਿਨ ਪਹਿਲਾਂ ਕਿਸਾਨਾਂ ਨੇ ਇਸੇ ਹਾਈਵੇ ਨੂੰ ਜਾਮ ਕੀਤਾ ਸੀ, ਉਸ ਤੋਂ ਬਾਅਦ ਫਿਰ ਸਮਝੌਤਾ ਹੋਇਆ ਸੀ। ਦੱਸ ਦਈਏ ਕਿ ਕਿਸਾਨ ਗੰਨੇ ਦੀ ਖਰੀਦ ਨਾ ਹੋਣ ਨੂੰ ਲੈ ਕੇ ਪਰੇਸ਼ਾਨ ਨੇ, ਕਿਉਂਕਿ ਧੂਰੀ ਦੇ ਗੰਨਾ ਮਿੱਲ ਨੇ ਕਿਸਾਨਾਂ ਦਾ ਗੰਨਾ ਖਰੀਦਣ ਤੋਂ ਇਨਕਾਰ ਕਰ ਦਿੱਤਾ। ਇਸ ਵਾਰ ਧੂਰੀ ਦਾ ਗੰਨਾ ਮਿੱਲ ਜਿਹੜਾ ਉਹ ਨਹੀਂ ਚੱਲਿਆਗਾ। ਪੰਜਾਬ ਦੇ ਬਾਕੀ ਗੰਨਾ ਮਿੱਲ ਸ਼ੁਰੂ ਹੋਏ ਨੇ, ਪਰ ਲੇਕਿਨ ਇਹ ਗੰਨਾ ਮਿੱਲ ਜਿਹੜਾ ਕਿ ਮੁੱਖ ਮੰਤਰੀ ਪੰਜਾਬ ਦੇ ਆਪਣੇ ਵਿਧਾਨ ਸਭਾ ਹਲਕੇ ਦਾ ਗੰਨਾ ਮਿੱਲ ਆ, ਉਹ ਵੀ ਨਾ ਸ਼ੁਰੂ ਹੋਣ ਤੋਂ ਚੱਲਦੇ ਧੂਰੀ ਇਲਾਕੇ ਦੇ ਕਿਸਾਨ ਨੇ ਜਿਹੜੇ ਉਹ ਪਰੇਸ਼ਾਨ ਨੇ। ਪਰ ਇਸ ਨੂੰ ਲੈ ਕੇ ਹੁਣ ਹਾਈਵੇ ਦੇ ਉੱਪਰ ਕਿਸਾਨਾਂ ਵੱਲੋਂ ਗੰਨੇ ਦੀਆਂ ਭਰੀਆਂ ਟਰਾਲੀਆਂ ਲੈ ਕੇ ਜਿਹੜਾ ਆਪਣਾ ਵਿਰੋਧ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ, ਕਿਉਂਕਿ 2 ਦਿਨ ਪਹਿਲਾਂ ਮਿੱਲ ਦੇ ਬਾਹਰ ਕਿਸਾਨਾਂ ਵੱਲੋਂ ਧਰਨਾ ਦਿੱਤਾ ਗਿਆ ਸੀ ਤੇ ਕਈ ਦੌਰ ਦੀ ਮੀਟਿੰਗ ਆ ਜਿਹੜੀ ਪ੍ਰਸ਼ਾਸਨ ਦੇ ਨਾਲ ਹੋਈ, ਲੇਕਿਨ ਉਹ ਮੀਟਿੰਗ ਆ ਜਿਹੜੀ ਉਹ ਬੇਸਿੱਟਾ ਜਿਹੜੀ ਨਜ਼ਰ ਆਈ ਆ, ਕਿਉਂਕਿ ਮੀਟਿੰਗ ਦੇ ਵਿੱਚ ਪਹਿਲਾਂ ਸਹਿਮਤੀ ਬਣੀ ਕਿ ਗੰਨਾ ਖਰੀਦਿਆ ਜਾਊਗਾ, ਪਰ ਮਹਿਜ ਕਿਸਾਨਾਂ ਨੂੰ 11 ਟਰਾਲੀਆਂ ਦੀ ਪਰਚੀ ਮਿਲੀ। ਕੱਲ ਦੇਰ ਸ਼ਾਮ ਤੱਕ ਜਦੋਂ ਮੀਟਿੰਗ ਹੋਈ, ਉਦੋਂ ਕਿਸਾਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੀ ਇੱਕ ਟਰਾਲੀ ਦੇ ਵਿੱਚ ਮਹਿਜ 80 ਕੁਇੰਟਲ ਗੰਨਾ ਲੈ ਕੇ ਆ ਸਕਦੇ ਹੋ। ਕਿਸਾਨ ਕਹਿ ਰਹੇ ਸਾਡੀਆਂ ਟਰਾਲੀਆਂ ਵਿੱਚ 200 ਤੋਂ ਵੱਧ ਕੁਇੰਟਲ ਗੰਨਾ ਹੁੰਦਾਗਾ। ਪਰ ਇੱਥੇ ਧਰਨੇ ਦੇ ਵਿੱਚ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਣੀ ਚਾਹੂੰਗਾ ਕਿ ਕਿਸਾਨਾਂ ਵੱਲੋਂ ਜਿਹੜੀ ਐਂਬੂਲੈਂਸ ਆ ਜਾਂ ਫਿਰ ਬੱਚੇ ਨੇ, ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ। ਬੱਚਿਆਂ ਨੂੰ ਜਿਹੜੀਆਂ ਵੈਨਾਂ ਨੇ ਜਿਹੜੀਆਂ ਉਹ ਲੰਘਾਈਆਂ ਜਾ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋਗੇ, ਕਿਉਂਕਿ ਆਮ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਬੱਚਿਆਂ ਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਨਾ ਹੋਵੇ, ਜਿਹੜੀ ਐਂਬੂਲੈਂਸ ਆ ਉਹਨੂੰ ਪਰੇਸ਼ਾਨੀ ਨਾ ਹੋਵੇ, ਤਾਂ ਇਸ ਗੱਲ ਦਾ ਧਰਨੇ ਦੇ ਵਿੱਚ ਖਾਸ ਤੌਰ ਦੇ ਉੱਪਰ ਧਿਆਨ ਰੱਖਿਆ ਜਾ ਰਿਹਾ ਹੈਗਾ ਕਿ ਬੱਚੇ ਟਾਈਮ ਸਿਰ ਘਰੇ ਜਾਣ, ਕਿਉਂਕਿ ਪਰ ਕਿਸਾਨ ਵੀ ਪਰੇਸ਼ਾਨ ਨੇ, ਆਪਣੀ ਮਜਬੂਰੀ ਸਮਝਦੇ ਨੇ, ਪਰ ਇਹ ਚੀਜ਼ਾਂ ਨੇ ਵੈਨਾਂ ਨੇ ਲੰਘ ਰਹੀਆਂ ਨੇ, ਕਿਉਂਕਿ ਇਹ ਖਾਸ ਤੌਰ ਤੇ ਧਰਨੇ ਦੀ ਰੂਪਰੇਖਾ ਇਸ ਤਰੀਕੇ ਦੇ ਨਾਲ ਉਲੀਕਿਆ ਗਿਆ ਹੈਗਾ ਕਿ ਕੋਈ ਬੱਚਾ ਪਰੇਸ਼ਾਨ ਨਾ ਹੋਵੇ, ਕਿਸੇ ਦਾ ਮਾਤਾ ਪਿਤਾ ਆਪਣੇ ਬੱਚੇ ਨੂੰ ਨਾ ਉਡੀਕੇ, ਪਰ ਲੇਕਿਨ ਆਪਣੀ ਮਜਬੂਰੀਆਂ ਨੂੰ ਲੈ ਕੇ ਉਹਨਾਂ ਨੇ ਇਹ ਹਾਈਵੇ ਜਿਹੜਾ ਜਾਮ ਕਰਿਆ। ਇਹ ਹਾਈਵੇ ਲੁਧਿਆਣੇ ਨੂੰ ਹਸਿਆਰ ਦੇ ਨਾਲ ਜੋੜਦਾ ਨੈਸ਼ਨਲ ਹਾਈਵੇ ਆ। ਮੁੱਖ ਮੰਤਰੀ ਦੇ ਆਪਣੇ ਵਿਧਾਨ ਸਭਾ ਹਲਕੇ ਦੇ ਵਿੱਚ ਕਿਸਾਨ ਨੇ ਹੁਣ ਇਹ ਪੱਕਾ ਮੋਰਚਾ ਲਾ ਕੇ ਬੈਠੇ ਨੇ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦਾ ਸਮਰਥਨ ਹੈ ਕਿਸਾਨਾਂ ਨੂੰ ਮਿਲਿਆਗਾ। ਹੁਣ ਕਿਸਾਨ ਕਹਿ ਰਹੇ ਨੇ ਕਿ ਧਰਨਾ ਉਦੋਂ ਹੀ ਚੱਕਾਂਗੇ ਜਦੋਂ ਸਾਰੇ ਗੰਨੇ ਖਰੀਦਣ ਤੇ ਸਹਿਮਤੀ ਬਣੂਗੀ, ਧੂਰੀ ਦਾ ਮਿੱਲ ਸ਼ੁਰੂ ਹੋਣ ਦੇ ਉੱਪਰ ਸਹਿਮਤੀ ਬਣੂਗੀ। ਅਗਰ ਸਹਿਮਤੀ ਨਹੀਂ ਬਣਦੀ ਤਾਂ ਅਸੀਂ ਇਹ ਧਰਨਾ ਨਹੀਂ ਚੱਕਾਂਗੇ, ਭਾਵੇਂ ਕਿ ਇਹ ਧਰਨਾ ਕਿੰਨਾ ਸਮਾਂ ਕਿਉਂ ਨਾ ਚਲਾਉਣਾ ਪਵੇ। ਪਰ ਗੰਨਾ ਕਿਸਾਨਾਂ ਸਾਫ਼ ਤੌਰ ਤੇ ਇਹ ਵੀ ਕਹਿਣਾ ਕਿ ਅਗਰ ਕੁਝ ਦਿਨ ਇੱਥੇ ਬੈਠ ਕੇ ਕੋਈ ਹੱਲ ਨਾ ਹੋਇਆ ਤਾਂ ਇਸ ਤੋਂ ਬਾਅਦ ਰੇਲਵੇ ਲਾਈਨਾਂ ਨੇ ਜਿਹੜੀਆਂ ਉਹ ਵੀ ਜਾਮ ਕੀਤੀਆਂ ਜਾ ਸਕਦੀਆਂ ਨੇ, ਜਾਂ ਫਿਰ ਸੰਗਰੂਰ ਦਾ ਰੁਖ ਕੀਤਾ ਜਾ ਸਕਦਾ। ਇਸੇ ਨੂੰ ਲੈ ਕੇ ਇਹ ਧਰਨੇ ਦੀ ਰੂਪਰੇਖਾ ਨੂੰ ਹੁਣ ਬਦਲਿਆ ਗਿਆ, ਕਿਉਂਕਿ 2 ਦਿਨ ਪਹਿਲਾਂ ਮਿੱਲ ਦੇ ਬਾਹਰ ਧਰਨਾ ਚੱਲ ਰਿਹਾ ਸੀ, ਉਸ ਨੂੰ ਹੁਣ ਸਮਾਪਤ ਜਿਹੜਾ ਕੀਤਾ ਗਿਆ ਗਾ। ਵਿੱਕੀ ਭੁੱਲਰ, Punjab Tak, ਸੰਗਰੂਰ।